ਮਿੱਤਰੋ, ਇਹ ਤਸਵੀਰ ਪਾਕਿਸਤਾਨ ਦੇ ਬਨੇਰ ਸ਼ਹਿਰ ਦੀ ਹੈ, ਜਿੱਥੇ ਕਹਿੰਦੇ ਵੀ ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਬੱਦਲ ਫਟਿਆ ਤੇ ਜਿੱਥੇ ਇੱਕ ਵੀਰ ਆਪਦੀ ਜਾਨ ਬਚਾਉਣ ਖਾਤਰ ਦਰਖਤ ਨਾਲ ਚਿੰਬੜ ਗਿਆ ਤੇ ਉਹਨੂੰ ਆਸ ਸੀ ਵੀ ਕਿਤੇ ਨਾ ਕਿਤੇ ਪਾਣੀ ਲਹਿ ਜਾਏਗਾ, ਪਰ ਪਾਣੀ ਵੱਧ ਆ ਗਿਆ ਤੇ ਸਾਹ ਗੁੰਮ ਹੋ ਕੇ ਦੇਖੋ ਤੁਸੀਂ ਰੱਬ ਨੂੰ ਪਿਆਰਾ ਹੋ ਗਿਆ। ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਬਾਖੂਬ ਕੀਤੀ, ਪਰ ਕਹਿੰਦੇ ਨਾ ਨਾਲ ਹੀ ਚਿੰਬੜਿਆ ਰਹਿ ਗਿਆ। ਦੇਖੋ ਤੁਸੀਂ ਹਾਲਾਤ, ਐਡੇ ਦਰਦਨਾਕ ਹਾਲਾਤ ਤੇ ਐਡੀਆਂ ਦਰਦਨਾਕ ਤਸਵੀਰਾਂ ਤੁਹਾਨੂੰ ਮੈਂ ਦਿਖਾਊਂਗਾ। ਵੀ ਦੇਖੋ ਤੁਸੀਂ, ਬੱਦਲ ਨੇ ਧਰਮ ਨਹੀਂ ਪੁੱਛਿਆ, ਉਹਨੇ ਇਹ ਨਹੀਂ ਪੁੱਛਿਆ ਵੀ ਇੱਥੇ ਭਗਵਾਨ ਰਹਿੰਦਾ ਕਿ ਅੱਲਾ ਰਹਿੰਦਾ ਵੀ ਜਿਹੜਾ ਇਹਨਾਂ ਨੂੰ ਬਚਾ ਲੇਗਾ। ਨਾ ਭਗਵਾਨ ਨੇ ਬਚਾਇਆ, ਨਾ ਅੱਲਾ ਨੇ ਬਚਾਇਆ। ਨਿੱਕੇ ਨਿੱਕੇ ਬੱਚਿਆਂ ਦੀ ਜਾਨ ਗਈ ਚਲੀ। ਇੱਥੇ ਇੱਕ ਪਰਿਵਾਰ ਆ, ਇੱਕ ਵੀਰ ਆ ਜਿਹਦੇ ਬਾਈ ਜੀ ਤੁਰ ਗਏ ਨੇ। ਇਸ ਵੀਰ ਦੇ ਇਹਨੂੰ ਬਾਈ ਕਬਰਾਂ ਪੁੱਟਣੀਆਂ ਪੈ ਗਈਆਂ ਨੇ। ਦੇਖੋ ਤੁਸੀਂ, ਹਜੇ ਆਪਾਂ ਧਰਮਾਂ ਦੇ ਪਿੱਛੇ ਲੜੀ ਜਾਂਦੇ। ਇਸ ਬੱਚੇ ਦਾ ਪੂਰਾ ਪਰਿਵਾਰ ਰਿੜ੍ਹ ਗਿਆ। ਇਸ ਬੱਚੇ ਇਹਨੂੰ ਪਤਾ ਹੀ ਨਹੀਂ ਵੀ ਮੇਰਾ ਪੂਰਾ ਪਰਿਵਾਰ ਖਤਮ ਹੋ ਗਿਆ, ਮੇਰੇ ਮੰਮੀ ਡੈਡੀ ਗਏ ਚਲੇ, ਮੇਰੇ ਦਾਦਾ ਦਾਦੀ ਗਏ ਚਲੇ ਨੇ। ਸੱਤ ਅੱਠ ਜੀ ਸੀ। ਇਹ ਆ ਜੀ ਉਹ ਪੀਰ ਬਾਬਾ ਦੀ ਜਗ੍ਹਾ ਬਨੈਰ ਦੇ ਵਿੱਚ ਜਿੱਥੇ ਕਿ ਫਲੱਡ ਆਇਆ। ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਬੱਦਲ ਫਟਿਆ ਤੇ ਬੱਦਲ ਨੇ ਇਹ ਨਹੀਂ ਪੁੱਛਿਆ ਵੀ ਮੈਂ ਪਾਕਿਸਤਾਨ ਦੇ ਵਿੱਚ ਆ ਜਾਂ ਭਾਰਤ ਵਿੱਚ ਆ ਜਾਂ ਮੁਸਲਮਾਨਾਂ ਨੂੰ ਮਾਰਨਾ ਜਾਂ ਹਿੰਦੂਆਂ ਨੂੰ ਮਾਰਨਾ ਜਾਂ ਈਸਾਈਆਂ ਨੂੰ ਮਾਰਨਾ ਜਾਂ ਸਿੱਖਾਂ ਨੂੰ ਮਾਰਨਾ। ਦੇਖੋ ਤੁਸੀਂ, ਉਸਨੇ ਇਨਸਾਨਾਂ ਨੂੰ ਖਤਮ ਕਰ ਦਿੱਤਾ। ਕਹਿੰਦੇ ਆ ਵੀ ਸੱਤ ਤੋਂ ਅੱਠ ਅੱਠ ਫੁੱਟ ਰੇਤਾ ਚੜ੍ਹਾਤੀ, ਮਲਬਾ ਚੜ੍ਹਾਤਾ, ਜਿਹੜਾ ਕਿ ਸਾਰੀ ਉਮਰ ਨਿਕਲਣਾ ਨਹੀਂ। ਹਜੇ ਤੱਕ ਲਾਸ਼ਾਂ ਵਿੱਚ ਨੇ, ਚਾਰ ਸੌ ਸਤਾਈ ਦੇ ਕਰੀਬਨ ਮੌਤਾਂ ਹੋ ਚੁੱਕੀਆਂ ਨੇ ਤੇ ਹਜੇ ਲਾਸ਼ਾਂ ਲੱਭ ਰਹੇ ਨੇ। ਇਹ ਬਹੁਤ ਸੋਹਣਾ ਸ਼ਹਿਰ ਸੀ ਬਨੇਰ, ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਸੀ, ਟੂਰਿਜ਼ਮ ਸੀ ਤੇ ਬਨੇਰ ਦੇ ਇਹੋ ਜਿਹੇ ਹਾਲਾਤ ਕਰਤੇ ਨੇ। ਲਗਭਗ ਤਿੰਨ ਦਿਨ ਪਹਿਲਾਂ ਦੀ ਇਹ ਖਬਰ ਆ। ਕੀ ਕਹਿਣਾ ਚਾਹੋਗੇ ਤੁਸੀਂ ਇਸ ਤਬਾਹੀ ਨੂੰ? ਇੰਡੀਆ ਦੇ ਵਿੱਚ ਵੀ ਆਈ ਆ, ਧਰਾਲੀ ਦੇ ਵਿੱਚ। ਇਹ ਸਰਕਾਰਾਂ ਦਾ ਕਸੂਰ ਆ ਜਿਨ੍ਹਾਂ ਨੇ ਅਵੈਧ ਯਾਨੀ ਕਿ ਪੈਸੇ ਲੈ ਕੇ ਉੱਥੇ ਯਾਨੀ ਕਿ ਕੋਠੀਆਂ ਬਣਵਾਤੀਆਂ, ਉਸਾਰੀਆਂ ਕਰਵਾਤੀਆਂ। ਉਹਨਾਂ ਨੂੰ ਪਤਾ ਵੀ ਰਾਹ ਦੇ ਵਿੱਚ ਜੇਕਰ ਤੁਸੀਂ ਉਸਾਰੀ ਕਰਵਾਓਗੇ ਤਾਂ ਕਿਤੇ ਨਾ ਕਿਤੇ ਨੁਕਸਾਨ ਹੋਊਗਾ। ਇਹ ਉਹ ਫਲੱਡ ਦਾ ਦੌਰ ਹੈ, ਇਹੋ ਜਿਹਾ ਭਿਆਨਕ ਦੌਰ ਆਪਾਂ ਨਹੀਂ ਦੇਖਿਆ। ਚਲੋ ਸਾਡੇ ਪੰਜਾਬ ਦੇ ਵਿੱਚ ਆ ਇੰਨੀ ਤੇਜ਼ ਤਰਾਰ ਫਲੱਡ ਆਉਣਾ, ਉਹ ਵੀ ਇੱਕ ਨਹੀਂ, ਦੋ ਨਹੀਂ, ਤਿੰਨ ਬੱਦਲਾਂ ਦਾ ਫਟਣਾ। ਹਾਂਜੀ, ਹਜੇ ਆਪਾਂ ਮੁਸਲਮਾਨਾਂ, ਈਸਾਈ ਧਰਮ ਧਰਮ, ਹਿੰਦੂ ਹਿੰਦੂ ਇੱਦਾਂ ਕਰਦੇ ਫਿਰਦੇ ਯਾਰ। ਕਿਹਨੂੰ ਕਰਕੇ ਵਿਖਾਉਣੇ ਇੱਦਾਂ? ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਇਨਸਾਨੀਅਤ ਨੂੰ ਬਚਾਓ, ਸਰਕਾਰਾਂ ਅੱਗੇ ਸਵਾਲ ਕਰੋ ਵੀ ਸਾਨੂੰ ਧਰਮ ਨਹੀਂ, ਸਾਨੂੰ ਐਜੂਕੇਸ਼ਨ ਚਾਹੀਦੀ ਆ, ਸਾਨੂੰ ਤਰੱਕੀ ਚਾਹੀਦੀ ਆ, ਸਾਨੂੰ ਹੜ੍ਹਾਂ ਤੋਂ ਬਚਾਓ, ਸਾਨੂੰ ਡੁੱਬਣ ਤੋਂ ਬਚਾਓ, ਠੀਕ ਹੈ ਕਿ ਨਹੀਂ? ਇਹੋ ਜਿਹੀ ਜਗ੍ਹਾ 'ਤੇ ਸਾਨੂੰ ਘਰ ਲੈ ਕੇ ਦਿਓ ਜਿੱਥੇ ਅਸੀਂ ਸੇਫ ਹਾਂ। ਆਹ ਦੇਖੋ, ਕਬਰਾਂ ਪੁੱਟ-ਪੁੱਟ ਥੱਕ ਗਏ ਨੇ, ਕਬਰਾਂ ਪੁੱਟ-ਪੁੱਟ ਥੱਕ ਗਏ ਨੇ ਇਹਨਾਂ ਦੇ ਲੋਕ। ਹਰ ਰੋਜ਼ ਵੀਹ ਬਾਈ ਲਾਸ਼ਾਂ ਲੱਭਦੇ ਨੇ, ਉਹਨਾਂ ਦੀਆਂ ਕਬਰਾਂ ਪੱਟਦੇ ਨੇ, ਦੱਬ ਦਿੰਦੇ ਨੇ।